ਸਾਡੇ ਇੱਥੋਂ ਪਾੜੇ ਨੇ ਜੀ ਕੱਪੜੇ। ਫਿਰ ਇੱਥੋਂ ਪਾੜੇ ਨੇ ਜੀ।
ਗਲਮੇ ਤੋਂ ਫੜਿਆ?
ਗਲਮੇ ਤੋਂ।
ਹੂੰ।
ਗਲਮੇ ਤੋਂ ਫੜਾ।
ਫੜਿਆ?
ਗਲਮੇ ਤੋਂ ਛਿੱਕ ਪਾੜੇ ਨੇ।
ਹੂੰ। ਉਹਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡੇ ਨਾਲ?
ਅਸੀਂ ਹਜ਼ਾਰੇ ਚੁੱਗੇ ਦੇ ਰਹਿਣ ਵਾਲੇ।
ਹਾਂ, ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜ਼ਬਰਦਸਤੀ ਬਹੁਤ ਕੀਤੀ ਗਈ। ਅਸੀਂ ਤੇ ਜੇ ਪਹਿਲਾਂ ਇਹਨਾਂ ਦਸ ਦਿਨ ਲੜਾਈ ਪਹਿਲਾਂ ਕੀਤੀ, ਪਿਓ ਪੁੱਤਰਾਂ ਨੂੰ ਕੁੱਟਾ, ਮੁੰਡੇ ਨਿੱਕੇ ਨੂੰ ਤੇ ਉਹਦੇ ਡੈਡੀ ਨੂੰ। ਤੇ ਫਿਰ ਸਾਡੇ ਆਏ ਨੇ ਜਵਾਕ ਰਾਜਸਥਾਨ ਮਣੋ, ਤੇ ਉਹਨਾਂ ਉਹ ਰਾਤ ਨੂੰ ਆਂਦੇ ਰਹਿ ਗਏ ਨੇ ਤੇ ਸਵੇਰੇ ਇਹਨਾਂ ਲੜਾਈ ਸ਼ੁਰੂ ਕਰ ਦਿੱਤੀ। ਆਂਦੇ ਹੀ ਵਢਵਾ ਦੇਣਾ, ਮਰਵਾ ਦੇਣਾ। ਤੇ ਤੇ ਵ- ਵਜ੍ਹਾ ਵੀ ਤੇ ਜੇ ਸਾਡੀ ਕੁੜੀਆਂ ਤੇ ਜੇ ਘਰੇ ਹੁੰਦੀਆਂ ਸੀ, ਇਹ ਜਾਂਦੇ ਰਹਿੰਦੇ, ਸਾਡਾ ਮੁੰਡਾ ਵੀ ਕੰਮ, ਆਪ ਵੀ ਕੰਮ ਜਾਂਦਾ ਰਹਿੰਦਾ ਜੋਗਿੰਦਰ, ਤੇ ਦੂਜੇ ਕੀ ਹੱਦੀ ਦਾ ਇਹ ਇਹਨਾਂ ਦਾ ਮੁੰਡਾ ਹੋਰ ਮੁੰਡੇ ਲਿਆ ਤੇ ਤੇ ਆਪ ਛੇੜਛਾੜ ਕਰਦੇ ਸੀ।
ਕੀ ਵਜ੍ਹਾ ਸੀ ਜਿਹੜੀ ਇੰਨੀ ਲੜਾਈ ਵੱਧ ਗਈ? ਕੁੜੀਆਂ ਨਾਲ?
ਹਾਂ, ਕੁੜੀਆਂ ਨਾਲ। ਫਿਰ ਅਸੀਂ ਤੇ ਜੇ ਇਹਨਾਂ ਦੇ ਘਰੇ ਲਾਮਾ ਦਿੱਤਾ ਤੇ ਇਹਨਾਂ ਬੰਦੇ ਬੁਲਾ ਕੇ ਤੇ ਆਪ ਵੀ ਤੇ ਸਾਡੇ ਸ- ਲੜਾਈ ਕੀਤੀ ਆ ਤੇ ਤੇ ਸਾਡੀ ਕੁੜੀਆਂ ਦੇ ਕੱਪੜੇ ਪਾੜੇ, ਬਹੁਤ ਜ਼ਿਆਦਤੀ ਕੀਤੀ ਉਹਨਾਂ ਨਾਲ। ਤੇ ਤੇ ਜੇ ਹੁਣ ਕੁਛ ਨਹੀਂ ਅਜੇ ਸਾਡਾ ਕਾਰਵਾਈ ਚੜ੍ਹਦੀ ਪਈ, ਨਹੀਂ ਕੁਛ ਹਤਰ ਵਾਲਾ ਕੋਈ ਨਹੀਂ ਕਰਦਾ ਪਿਆ ਸਾਡੀ ਕਾਰਵਾਈ।
ਹੁਣ ਕੀ ਮੰਗ ਹੈ ਤੁਹਾਡੀ?
ਤੇ ਉਹਨਾਂ ਪੈਸੇ ਖਾ ਲਏ ਫਿਰ।
ਕਾਰਵਾਈ ਹੋਣੀ ਚਾਹੀਦੀ?
ਚਾਹੀਦੀ ਸਾਨੂੰ। ਤੇ ਫਿਰ ਇਹ ਆਂਦਾ ਸੀ ਸਾਨੂੰ, ਲਲਕਾਰੇ ਮਾਰਦਾ ਸੀ, ਪੰਜ ਲੱਖ ਮੈਂ ਦਿੱਤਾ ਏ, ਪੰਜ ਲੱਖ ਤੁਹਾਨੂੰ ਸਾਰੇ ਜੀਆਂ ਨੂੰ ਮਰਵਾ ਦੇਣਾ, ਇੱਕ ਜੀ ਨਹੀਂ ਛੱਡਣਾ ਤੁਹਾਡਾ।
ਇਨਸਾਫ਼ ਮਿਲਣਾ। ਹੁਣ ਕਾਰਵਾਈ ਹੋਣੀ ਚਾਹੀਦੀ?
ਹਾਂ, ਹੋਣੀ ਚਾਹੀਦੀ ਏ, ਫੁੱਲ ਹੋਣੀ ਚਾਹੀਦੀ ਕਾਰਵਾਈ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਭੰਨ ਤੋੜ?
ਹਾਂ, ਹੈਗੀ ਏ ਭੰਨ ਤੋੜ ਦੀ ਸਾਰੀ ਵੀਡੀਓ ਵੀ।
ਘਰ ਦੇ ਵਿੱਚ?
ਹਾਂ, ਹੈਗੀ ਏ।
ਜੀ ਗਲਮੇ ਤੋਂ।
ਹੂੰ।
ਇੱਥੋਂ ਫਾੜੇ ਪੇਟ ਤੋਂ ਜੀ, ਇੱਥੋਂ ਫਾੜੇ ਕੱਪੜੇ ਮੇਰੇ ਕੱਪੜੇ। ਬਾਕੀ ਤੋੜ ਫੋੜ ਕੀਤੀ ਜੀ ਇਹਨਾਂ ਨੇ ਸਾਰੀ। ਸਾਡੇ ਟੀਵੀ ਤੋੜ ਫੋੜ ਦਿੱਤਾ ਜੀ, ਫਿਰ ਮੋਟਰਸਾਈਕਲ ਅੰਦਰ ਤੋੜ ਫੋੜ ਦਿੱਤਾ ਜੀ ਉਸ ਅੰਦਰ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਯਾਰਾ ਸੁੱਗੇ ਚੁੱਗੇ ਹਜ਼ਾਰਾ ਸਿੰਘ ਵਾਲੇ ਰਹਿਣਾ।
ਹਾਂ, ਤੇ ਕੀ ਹੋਇਆ ਜਿਹੜੀ ਤੁਹਾਡੇ ਘਰੇ ਦੇ ਵਿੱਚ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਗਈ?
ਇਹ ਸਰਜੀਤ ਸਿੰਘ, ਰੇਸ਼ਮ ਸਿੰਘ ਦਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੀ ਯਾਰੇ ਸਿੰਘ ਚੁੱਗਿਆਂ ਦੇ ਰਹਿਣ ਵਾਲੇ ਨੇ।
ਗੁਆਂਢ ਦੇ?
ਗੁਆਂਢ ਨੇ।
ਰੇਸ਼ਮ ਸਿੰਘ ਫਾਜ਼ਿਲ।
ਰੇਸ਼ਮ ਸਿੰਘ ਕਬਾਏ ਦਾ।
ਹਾਂ ਹਾਂ।
ਤੇ ਆਏ ਉੱਥੋਂ ਨੇ ਤੇ ਅ, ਥਾਂ ਮੈਂ ਦਿੱਤੀ ਸੀ ਪਹਿਲਾਂ।
ਹਾਂ ਹਾਂ।
ਤੇ ਉਹ ਥਾਂ ਦਾ ਤਾਂ ਰੌਲਾ ਵਿੱਚ ਨਹੀਂ ਹੈਗਾ।
ਹਾਂ।
ਪਰ ਇਹਨਾਂ ਜਿਹੜਾ ਹਰਕਤਾਂ ਕੀਤੀਆਂ ਤੇ ਉਹ ਤਕਰੀਬਨ ਇਹਨਾਂ ਸਾਡੇ ਨਾਲ ਲੜਾਈ ਕੀਤੀ ਗਈ।
ਹੂੰ। ਕੀ ਵਜ੍ਹਾ ਸੀਗੀ ਲੜਾਈ ਦੀ?
ਇਹ ਲੜਾਈ ਵਜ੍ਹਾ ਦੀ ਇਹ ਏ ਵੀ ਮੈਂ ਪਹਿਲਾਂ ਇਹਨਾਂ ਨੂੰ ਲਾਮਾ ਦੇਵਣ ਗਿਆ।
ਹੂੰ।
ਇਹਨਾਂ ਆਖਾ ਵੀ ਅਸੀਂ ਤੁਹਾਨੂੰ ਅੰਦਰੋਂ ਛੱਕ ਲਾਂਦੇ ਤੁਹਾਨੂੰ।
ਕਾਹਦਾ ਲਾਂਭਾ ਦੇਣ ਗਏ?
ਲਾਮਾ ਦੇਵਣ ਗਿਆ ਸੀ, ਮੈਂ ਆਖਿਆ ਮੇਰੀ ਕੁੜੀ ਮਣੇ ਮਾੜੀ ਅੱਖ ਵਹਿੰਦੇ ਨੇ ਤੇ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ।
ਹੂੰ।
ਇਹਨਾਂ ਉਲਟ ਕ- ਗੱਲ ਬਣਾ ਕੇ ਤੇ ਗੁੰਡਾਗਰਦੀ ਮੰਗਵਾ ਲਈ।
ਕਿੰਨੇ ਕੁ ਮੰਗਵਾਏ ਬੰਦੇ?
ਅਹ ਤੇ ਪੰਜ ਤਿੰਨ ਬੰਦੇ ਹੈਗੇ ਨੇ ਪਾਨੇ ਵਾਲੇ ਦੇ ਤੇ ਦੋ ਬੰਦੇ ਹੈਗੇ ਨੇ ਇੱਥੋਂ ਚੁੱਗਾ ਯਾਰੇ ਸਿੰਘ ਵਾਲੇ ਦੇ, ਤੇ ਪੰਜ ਚਾਰ ਪੰਜ ਦਸ ਜੀ ਆਪ ਬਣ ਜਾਂਦੇ ਰਹੇ ਘਰੋਂ ਘਰ ਦੇ।
ਹੂੰ। ਹੂੰ।
ਬੁੱਢੀਆਂ ਬੰਦੇ।
ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਸਾਨੂੰ ਸਾਰੇ ਜੀਆਂ ਨੂੰ ਅੰਦਰ ਵੜ ਲਗਾਏ।
ਹੂੰ ਹੂੰ।
ਤੇ ਅੰਦਰ ਵੜਨ ਦੇ ਤਕਰੀਬਨ ਸਾਡਾ ਮੁੰਡੇ ਨੂੰ ਛੱਕ ਤੇ ਅੰਦਰੋਂ ਲੈ ਗਏ।
ਹੂੰ, ਹੂੰ।
ਸੜਕ ਤੇ। ਸੜਕ ਤੇ ਸਾਡੇ ਮੁੰਡੇ ਨੂੰ ਕੁੱਟਮਾਰ ਕੀਤੀ। ਇਹ ਤੋਂ ਫਿਰ ਬੰਦਾ ਆਇਆ ਇੱਕ ਇਧਰੋਂ ਟਾਣੀ ਬਣੂ ਤੇ ਦੋ ਬੰਦਿਆਂ ਨੇ ਛਡਾਇਆ ਇਹਨੂੰ ਮੁੰਡੇ ਨੂੰ, ਨਹੀਂ ਤਾਂ ਮੁੰਡੇ ਸਾਡੇ ਲਈ ਜਾਨੋਂ ਮਾਰ ਦੇਣਾ ਸੀ।
ਤੇ ਅੰਦਰ ਵੜ ਕੇ ਦਾਖਲ ਹੋ ਗਏ?
ਤੇ ਅੰਦਰ ਦਾਖਲ ਹੋਣ ਕਰ ਤੇ ਕਣ ਇਹਨਾਂ ਵਲਗਾ ਪਾ ਤੇ ਤੇ ਅੰਦਰ ਦਾਖਲ ਹੋ ਅਹ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਕੁੱਟ ਮਾਰ ਤੇ ਮੋਬਾਈਲਾਂ ਸਾਡੀਆਂ ਲੈ ਗਏ। ਇੱਕ ਮੋਬਾਈਲ 'ਚ ਚੋਰੀ ਕਰ ਲਗਾਏ ਤੇ ਬਾਕੀ ਦੇ ਮੋਬਾਈਲਾਂ ਟੁੱਟ ਭੱਜ ਗਈਆਂ।
ਤੇ ਹੋਰ ਕੀ ਭੰਨ ਤੋੜ ਕੀਤੀ?
ਸਾਡੇ ਟੀਵੀ ਦੀ ਤੋੜ ਭੰਨ ਕੀਤੀ, ਫਰਿੱਜ ਦੀ ਤੋੜ ਭੰਨ ਕੀਤੀ, ਸਾਡੇ ਮੋਟਰਸਾਈਕਲ ਦੀ ਤੋੜ ਭੰਨ ਕੀਤੀ, ਰੋੜੇ ਮਾਰ ਮਾਰ ਤੇ।
ਸ਼ਰੇਆਮ ਗੁੰਡਾਗਰਦੀ ਹੋਈ?
ਸ਼ਰੇਆਮ ਗੁੰਡਾਗਰਦੀ ਕੀਤੀ ਇਹਨਾਂ।
ਹੂੰ। ਤੇ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਮਨੂੰ ਕਾਰਵਾਈ ਪਾਈ ਏ, ਸਾਡੀ ਪੁਲਿਸ ਕਾਰਵਾਈ ਨਹੀਂ ਚੜਾ ਰਹੀ।
ਕੱਪੜੇ ਪਾੜੇ ਲੜਕੀ ਦੇ?
ਲੜਕੀ ਦੇ ਕੱਪੜੇ ਪਾੜੇ ਹੋਏ ਨੇ, ਸੂਟ, ਬਾਂਹ ਤੇ ਸੱਟ ਮਾਰੀ ਨੇ।
ਹੂੰ।
ਅਸੀਂ ਅਹ, ਸਿਵਲ ਚ ਦਾਖਲ ਵੀ ਕੀਤੀ ਰੱਖਾ ਇਹਨੂੰ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਹੁਣ ਮੰਗ ਕਾਰਵਾਈ?
ਹੁਣ ਕਾਰਵਾਈ ਅਜੇ ਨਹੀਂ ਚੜੀ।
ਹੋਣੀ ਚਾਹੀਦੀ?
ਹੁਣ ਚੜ੍ਹਨੀ ਚਾਹੀਦੀ।
ਕੋਈ ਸੁਣਵਾਈ ਨਹੀਂ ਹੁੰਦੀ ਵੀ ਤੁਹਾਡੀ?
ਕੋਈ ਸੁਣਾਈ ਨਹੀਂ ਐਸ ਐਚ ਕਰ ਰਿਹਾ।
ਕੌਣ ਦਖਲਅੰਦਾਜ਼ੀ ਦੇ ਰਿਹਾ ਇਹਦੇ 'ਚ?
ਇਹਦੇ ਚ ਦਖਲਅੰਦਾਜ਼ੀ ਪਿੰਡ ਚ ਕੋਈ ਬੰਦੇ ਹੈਗੇ ਨੇ, ਉਹ ਫੋਨ ਕਰਦੇ ਨੇ, ਨਾਂ ਦਾ ਤਾਂ ਸਾਨੂੰ ਵੀ ਉਹਨਾਂ ਦਾ ਨਹੀਂ ਪਤਾ।
ਹੂੰ, ਕੀ ਕਹਿੰਦੇ ਨੇ? ਕਾਰਵਾਈ ਨਹੀਂ ਹੁੰਦੀ?
ਉਹ ਅੱਗੋਂ ਕਾਰਵਾਈ ਫੋਨ ਕਰ ਛੱਡਦੇ ਨੇ ਤੇ ਚਲੋ ਜੀ ਐਸ ਐਚ ਉਹਨਾਂ ਦੀ ਕਾਰ ਸੁਣ ਤੇ ਤੇ ਸਾਡੀ ਕਾਰਵਾਈ ਨਹੀਂ ਪਾ ਰਿਹਾ।
ਮਿਲਣਾ ਚਾਹੀਦਾ ਇਨਸਾਫ ਹੁਣ।
ਸਾਨੂੰ ਮਿਲਣਾ ਚਾਹੀਦਾ ਇਨਸਾਫ, ਸਾਨੂੰ ਦਵਾਇਆ ਜਾਵੇ ਤੇ ਉਦੋਂ ਬਾਅਦ ਵਿੱਚ ਸਾਨੂੰ ਕੁਛ ਨਹੀਂ ਚਾਹੀਦਾ। ਸਾਡੇ ਕੱਲ੍ਹ ਅਸੀਂ ਲੜਾਈ ਤੋਂ ਬਹੁਤ ਚਾਲੂ।
ਤੁਹਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਜਿਹੜੀਆਂ ਦਿੱਤੀਆਂ
ਸਾਡੇ ਮੋਬਾਈਲ 'ਚ ਵੀਡੀਓ ਹੈਗੀਆਂ ਨੇ, ਹਾਂ, ਜਿਹੜੀਆਂ ਬਣਾਈਆਂ ਗਈਆਂ ਨੇ।
ਬਣ ਗਈਆਂ ਜਿਹੜੀਆਂ? ਠੀਕ।